ਕੰਚਨਪ੍ਰੀਤ ਨੂੰ ਅਦਾਲਤ ਵਿੱਚ ਪੇਸ਼ ਕਰਨ ਦੀ ਬਜਾਏ ਇੱਕ ਹੋਰ ਔਰਤ ਨੂੰ ਮੂੰਹ ਢੱਕ ਕੇ ਪੁਲਿਸ ਨੇ ਕੀਤਾ ਪੇਸ਼। ਕੰਚਨਪ੍ਰੀਤ ਦੀ ਥਾਂ ਤੇ ਇਹ ਕੌਣ ਔਰਤ ਸੀ ਜਿਸ ਨੂੰ ਪੁਲਿਸ ਵੱਲੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ? ਜੋ ਝਬਾਲ ਪੁਲਿਸ ਦੇ ਵੱਲੋਂ ਇਹ ਬਹੁਤ ਵੱਡਾ ਧੋਖਾ ਕੀਤਾ ਗਿਆ ਅਦਾਲਤ ਨਾਲ, ਜੋ ਕੰਚਨਪ੍ਰੀਤ ਦੀ ਥਾਂ ਤੇ ਇਹ ਔਰਤ ਨੂੰ ਲਿਆਂਦਾ ਗਿਆ। ਤੁਸੀਂ ਜੁੜਿਓ Lok Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਪੰਜਾਬ ਪੁਲਿਸ ਜੋ akalidal ਵਰਕਰਾਂ ਨਾਲ ਤੇ akalidal ਲੀਡਰਾਂ ਦੇ ਨਾਲ ਜੋ ਤਸ਼ੱਦਦ ਕਰ ਰਹੀ ਏ, ਉਹਨਾਂ ਦੇ ਉੱਪਰ ਪਰਚੇ ਕਰ ਰਹੀ ਏ। ਜੋ ਤਰਨਤਾਰਨ ਜਿਮਨੀ ਚੋਣ ਵਿੱਚ ਸੁਖਵਿੰਦਰ ਕੌਰ ਰੰਧਾਵਾ ਦੀ ਧੀ ਕੰਚਨਪ੍ਰੀਤ ਕੌਰ ਰੰਧਾਵਾ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਤਰਨਤਾਰਨ ਅਦਾਲਤ ਦੇ ਵਿੱਚ ਜੋ ਰਾਤ ਨੂੰ ਸੁਣਵਾਈ ਹੋਈ ਔਰ ਪੰਜਾਬ ਪੁਲਿਸ ਦੇ ਵੱਲੋਂ ਕੰਚਨਪ੍ਰੀਤ ਨੂੰ ਅਦਾਲਤ ਵਿੱਚ ਪੇਸ਼ ਕਰਨ ਦੀ ਬਜਾਏ ਇੱਕ ਹੋਰ ਔਰਤ ਦਾ ਮੂੰਹ ਢੱਕ ਕੇ ਅਦਾਲਤ ਵਿੱਚ ਲਿਆਂਦਾ ਗਿਆ, ਜਿਸ ਤੋਂ ਬਾਅਦ ਇਹ ਸਾਰੀ ਰਾਤ ਸੁਣਵਾਈ ਚੱਲੀ, ਜੋ ਅਦਾਲਤ ਦੇ ਵੱਲੋਂ ਕੰਚਨਪ੍ਰੀਤ ਨੂੰ ਸਵੇਰੇ 4 ਵਜੇ ਰਿਹਾ ਕੀਤਾ ਗਿਆ ਔਰ ਉਸ ਤੋਂ ਬਾਅਦ ਇਹ ਖੁਲਾਸੇ ਹੋਏ ਕਿ ਕੰਚਨਪ੍ਰੀਤ ਨੂੰ ਤਾਂ ਪੁਲਿਸ ਲੈ ਕੇ ਹੀ ਉਸ ਗੇਟ ਥਾਣੀ ਨਹੀਂ ਆਈ ਸੀ। ਕੰਚਨਪ੍ਰੀਤ ਨੂੰ ਫਿਰ ਪੁਲਿਸ ਨੇ ਕਿੱਥੇ ਰੱਖਿਆ ਸੀ? ਜੋ ਅਦਾਲਤ ਵੱਲੋਂ ਫੈਸਲਾ ਹੁੰਦਾ ਰਿਹਾ, ਉਸ ਸਮੇਂ ਕੰਚਨਪ੍ਰੀਤ ਕਿੱਥੇ ਸੀ? ਜਦੋਂ ਕੰਚਨਪ੍ਰੀਤ ਦੇ ਮਾਮਲੇ ਵਿੱਚ ਵਕੀਲਾਂ ਦੇ ਵੱਲੋਂ ਬਹਿਸ ਕੀਤੀ ਜਾ ਰਹੀ ਸੀ ਔਰ ਜੱਜ ਸਾਹਿਬ ਨੇ ਇਹ ਫੈਸਲਾ ਸੁਣਾ ਦਿੱਤਾ ਕਿ ਕੰਚਨਪ੍ਰੀਤ ਨੂੰ ਰਿਹਾ ਕੀਤਾ ਜਾਵੇ, ਜੋ ਉਸ ਨੂੰ ਗੈਰ ਕਾਨੂੰਨੀ ਢੰਗ ਨਾਲ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਫਿਰ ਪੁਲਿਸ ਉਹਨਾਂ ਨੂੰ ਪਿਛਲੇ ਗੇਟ ਥਾਣੀ ਲੈ ਕੇ ਆਉਂਦੀ ਹੈ ਔਰ ਉਹਨਾਂ ਨੂੰ ਰਿਹਾ ਕਰ ਦਿੰਦੀ ਹੈ। ਉਸ ਸਮੇਂ ਜੋ ਕੰਚਨਪ੍ਰੀਤ ਅਦਾਲਤ ਵਿੱਚ ਮੌਜੂਦ ਨਹੀਂ ਸੀ, ਜਿਸ ਨੂੰ ਲੈ ਕੇ ਬਹੁਤ ਵੱਡੇ ਖੁਲਾਸੇ ਹੋਏ ਨੇ। ਜੋ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੇ ਦੱਸਿਆ ਕਿ ਜਦੋਂ ਕੰਚਨਪ੍ਰੀਤ ਨੂੰ ਰਿਹਾ ਕੀਤਾ ਗਿਆ ਤਾਂ ਉਸ ਤੋਂ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਮੈਨੂੰ ਪੁਲਿਸ ਨੇ ਅਦਾਲਤ ਵਿੱਚ ਪਿਛਲੇ ਗੇਟ ਥਾਣੀ ਲੈ ਕੇ ਆਈ ਔਰ ਉਸੇ ਸਮੇਂ ਲਿਆ ਕੇ ਮੈਨੂੰ ਰਿਹਾ ਕਰ ਦਿੱਤਾ। ਸੋ ਵਰਕਰਾਂ ਅਤੇ ਮੀਡੀਆ ਦੇ ਸਾਹਮਣੇ ਜੋ ਪੁਲਿਸ ਸੁਰੱਖਿਆ ਹੇਠ ਇੱਕ ਲੜਕੀ ਨੂੰ ਮੂੰਹ ਢੱਕ ਕੇ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਉਹ ਕੰਚਨਪ੍ਰੀਤ ਨਹੀਂ ਸੀ। ਰਿਹਾਈ ਤੋਂ ਬਾਅਦ ਜਦੋਂ ਪੱਤਰਕਾਰਾਂ ਵੱਲੋਂ ਕੰਚਨਪ੍ਰੀਤ ਕੋਲੋਂ ਪੁੱਛਿਆ ਗਿਆ ਤਾਂ ਪੁਲਿਸ ਵੱਲੋਂ ਉਸ ਨੂੰ ਕਿਸ ਰਸਤੇ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਤਾਂ ਉਸਨੇ ਦੱਸਿਆ ਕਿ ਉਸ ਨੂੰ ਜੁਡੀਸ਼ੀਅਲ ਕੰਪਲੈਕਸ ਦੇ ਬੇਸਮੈਂਟ ਰਸਤੇ ਵਿੱਚ ਲਿਆਂਦਾ ਗਿਆ ਸੀ। ਉਕਤ ਲੜਕੀ ਦੀ ਅਦਾਲਤ ਵਿੱਚ ਪੇਸ਼ੀ ਕਰਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਅਕਾਲੀ ਆਗੂ ਵਲਟੋਹਾ ਨੇ ਕਿਹਾ ਕਿ ਜਿਸ ਲੜਕੀ ਨੂੰ ਕੰਚਨਪ੍ਰੀਤ ਕੌਰ ਦੱਸ ਕੇ ਜੋ ਪੁਲਿਸ ਵੱਲੋਂ ਲਿਜਾਇਆ ਗਿਆ ਸੀ, ਉਹ ਕੰਚਨਪ੍ਰੀਤ ਨਹੀਂ ਸੀ। ਅਦਾਲਤ ਨੂੰ ਗੁੰਮਰਾਹ ਕੀਤਾ ਗਿਆ। ਅਦਾਲਤ ਦੇ ਸਾਹਮਣੇ ਜਿਸ ਲੜਕੀ ਦਾ ਮੂੰਹ ਢੱਕਿਆ ਹੋਇਆ ਸੀ, ਉਹ ਕੰਚਨਪ੍ਰੀਤ ਨਹੀਂ ਸੀ, ਫਿਰ ਉਹ ਔਰਤ ਕੌਣ ਸੀ? ਪੁਲਿਸ ਵੱਲੋਂ ਇਹ ਸਾਰੀ ਕਾਰਵਾਈ ਕਿਉਂ ਤੇ ਕਿਸ ਕਰਕੇ ਕੀਤੀ ਗਈ ਹੈ, ਇਹ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤਰਨਤਾਰਨ ਦੇ ਵਿੱਚ ਪੁਲਿਸ ਦੇ ਉੱਪਰ ਬਹੁਤ ਵੱਡੇ ਜਿਹੜਾ ਕਿ ਇਲਜ਼ਾਮ ਲੱਗ ਰਹੇ ਨੇ ਕਿ ਪੁਲਿਸ ਨੇ ਕੰਚਨਪ੍ਰੀਤ ਨੂੰ ਫਿਰ ਕਿੱਥੇ ਰੱਖਿਆ ਸੀ। ਕੰਚਨਪ੍ਰੀਤ ਜਿਸ ਨੇ ਹੁਣ ਰਿਹਾ ਹੋਣ ਤੋਂ ਬਾਅਦ ਇਹ ਖੁਲਾਸੇ ਕੀਤੇ ਨੇ ਕਿ ਉਹਨਾਂ ਨੂੰ ਪੁਲਿਸ ਦੇ ਵੱਲੋਂ ਇੱਕ ਪਿਛਲੇ ਗੇਟ ਥਾਣੀ ਲਿਆ ਕੇ ਕਮਰੇ ਦੇ ਵਿੱਚ ਰੱਖਿਆ ਹੋਇਆ ਸੀ, ਜਿਸ ਤੋਂ ਬਾਅਦ ਜਦੋਂ ਉਹਨਾਂ ਨੂੰ ਰਿਹਾਈ ਦੇ ਹੁਕਮ ਹੋਏ ਤਾਂ ਉਸ ਸਮੇਂ ਪੁਲਿਸ ਨੇ ਕੰਚਨਪ੍ਰੀਤ ਨੂੰ ਅਦਾਲਤ ਦੇ ਵਿੱਚ ਲਿਆ ਕੇ ਔਰ ਉਹਨਾਂ ਨੂੰ ਰਿਹਾ ਕਰ ਦਿੱਤਾ।
ਜੋ ਪੰਜਾਬ ਪੁਲਿਸ ਔਰ ਤਰਨਤਾਰਨ ਦੀ ਪੁਲਿਸ ਦੇ ਵਿੱਚ ਬਹੁਤ ਵੱਡਾ ਜਿਹੜਾ ਸ਼ੰਕਾ ਜ਼ਾਹਰ ਕੀਤੀ ਜਾ ਰਹੀ ਹੈ ਕਿ ਤਰਨਤਾਰਨ ਪੁਲਿਸ ਨੇ ਅਕਾਲੀ ਲੀਡਰ ਕੰਚਨਪ੍ਰੀਤ ਕੌਰ ਰੰਧਾਵਾ ਦੇ ਉੱਪਰ ਅਜਿਹਾ ਕਿਉਂ ਕੀਤਾ। ਕੰਚਨਪ੍ਰੀਤ ਨੂੰ ਹਾਈ ਕੋਰਟ ਦੇ ਵੱਲੋਂ ਅਗਾਊਂ ਜ਼ਮਾਨਤ ਮਿਲੀ ਹੋਈ ਸੀ, ਪਰ ਕੰਚਨਪ੍ਰੀਤ ਦੇ ਉੱਪਰ ਜੋ ਪੰਜਾਬ ਪੁਲਿਸ ਦੇ ਵੱਲੋਂ ਇਹ ਦੋਸ਼ ਲਾਏ ਗਏ ਨੇ ਕਿ ਉਹਨਾਂ ਦੀ ਗੈਂਗਸਟਰਾਂ ਦੇ ਨਾਲ ਮਿਲੀ ਭੁਗਤ ਹੈ, ਜੋ ਉਹਨਾਂ ਦੇ ਪਤੀ ਅੰਮ੍ਰਿਤਪਾਲ ਸਿੰਘ ਬਾਠ, ਜਿਹੜੇ ਕਿ ਕੈਨੇਡਾ ਵਿੱਚ ਬੈਠੇ ਹੋਏ ਨੇ, ਔਰ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜੋ ਉਹਨਾਂ ਥਾਣੀ ਕੰਚਨਪ੍ਰੀਤ ਕੌਰ ਜੋ ਵੋਟਰਾਂ ਨੂੰ ਧਮਕਾਉਂਦੀ ਸੀ ਔਰ ਵੋਟਰਾਂ ਨੂੰ ਧਮਕਾ ਕੇ ਉਹਨਾਂ ਨੂੰ ਜਿਹੜਾ ਕਿ ਵੋਟ akalidal ਦੇ ਹੱਕ ਵਿੱਚ ਪਾਉਣ ਲਈ ਕਹਿੰਦੀ ਰਹੀ ਹੈ, ਜਿਸ ਕਰਕੇ ਉਹਨਾਂ ਦੇ ਉੱਪਰ ਇਹ ਪਰਚਾ ਦਰਜ ਕੀਤਾ ਗਿਆ। ਜੋ ਇਸ ਤੋਂ ਪਹਿਲਾਂ 4 ਪਰਚੇ ਸੀ, ਉਹਨਾਂ ਦੇ ਵਿੱਚ ਉਹਨਾਂ ਨੂੰ ਅਗਾਊਂ ਜ਼ਮਾਨਤ ਮਿਲ ਚੁੱਕੀ ਸੀ। ਮਜੀਠਾ ਹਲਕੇ ਵਿੱਚ ਆਪਣੇ ਬਿਆਨ ਦਰਜ ਕਰਵਾਉਣ ਵਾਸਤੇ ਕੰਚਨਪ੍ਰੀਤ ਆਉਂਦੀ ਹੈ ਔਰ ਉਹਨਾਂ ਨੂੰ ਜਿਹੜਾ ਕਿ ਝਬਾਲ ਦੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਜਿਸ ਤੋਂ ਬਾਅਦ akalidal ਖੇਮੇ ਦੇ ਵਿੱਚ ਬਹੁਤ ਵੱਡੀ ਹਲਚਲ ਮਚੀ ਹੋਈ ਹੈ। ਔਰ akalidal ਦੇ ਲੀਡਰਾਂ ਨੇ ਕਿਹਾ ਕਿ ਹੁਣ ਜਿਹੜਾ ਪੰਜਾਬ ਪੁਲਿਸ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਲਗਾਤਾਰ ਅਕਾਲੀ ਲੀਡਰਾਂ ਦੇ ਉੱਪਰ ਪਰਚੇ ਕਰ ਰਹੀ ਹੈ, ਜੋ ਪਹਿਲਾਂ ਤਾਂ ਸਿਰਫ ਬੰਦਿਆਂ ਉੱਪਰ ਹੀ ਪਰਚੇ ਹੋਇਆ ਕਰਦੇ ਸੀ, ਪਰ ਇਹ ਨਵੀਂ ਪਿਰਤ ਪਾ ਦਿੱਤੀ ਗਈ ਹੈ। ਹੁਣ ਧੀਆਂ ਉੱਪਰ ਵੀ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ, ਜਿਸ ਨੂੰ ਲੈ ਕੇ ਇਹ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦੀ ਪਾਈ ਹੋਈ ਪਿਰਤ ਇਸ ਨੂੰ ਮਹਿੰਗੀ ਪਵੇਗੀ, ਜੋ ਪੰਜਾਬ ਸਰਕਾਰ ਦੇ ਵੱਲੋਂ ਧੀਆਂ ਨੂੰ, ਔਰਤਾਂ ਨੂੰ ਜਿਹੜਾ ਕਿ ਥਾਣਿਆਂ ਦੇ ਵਿੱਚ ਡੱਕਿਆ ਜਾ ਰਿਹਾ, ਜਿਸ ਦੇ ਕਾਰਨ ਅੱਜ ਪੰਜਾਬ ਪੁਲਿਸ ਝਬਾਲ ਦੀ ਵੱਲੋਂ ਵੀ ਕਿਹਾ ਗਿਆ ਕਿ ਜੋ ਹੁਣ ਉਹਨਾਂ ਨੂੰ ਇਹ ਫੈਸਲਾ ਹੋਇਆ, ਉਹਨਾਂ ਨੂੰ ਜਿਹੜਾ ਕਿ ਮਨਜ਼ੂਰ ਨਹੀਂ ਹੈ, ਉਹ ਆਪਣੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਨਗੇ ਕਿ ਕੰਚਨਪ੍ਰੀਤ ਕੋਲੋਂ ਜੋ ਪੁੱਛਗਿੱਛ ਕਰਨੀ ਚਾਹੁੰਦੀ ਹੈ ਪੰਜਾਬ ਪੁਲਿਸ, ਜਿਸ ਕਰਕੇ ਕੰਚਨਪ੍ਰੀਤ ਨੂੰ ਦੁਬਾਰਾ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ।